ਅੱਜ ਆਪਣੇ ਵੋਲਫ ਦਾ ਆਪਾਂ ਸਾਫ਼ ਕਰਨਾਗਾ ਚੈਨ ਸੈੱਟ, ਜਿਹੜਾ ਕੀ ਆ ਚੈਨ ਵਾਲੀ ਗਰਾਰੀ ਹੈ ਤੇ ਇੱਕ ਚੈਨ, ਇਹਨਾਂ ਨੂੰ ਸਾਫ਼ ਕਰਨਾ ਆਪਾਂ। ਤੁਹਾਨੂੰ ਪਤਾ ਕੱਲ ਆਪਾਂ ਇਹਦਾ ਚੈਨ ਕਵਰ ਲਾਤਾ ਸੀਗਾ। ਚੈਨ ਸੈੱਟ ਆਪਾਂ ਸਾਫ਼ ਕਰਨਾ ਸੀਗਾ ਡੀਜ਼ਲ ਨਾਲ। ਡੀਜ਼ਲ ਆਪਾਂ ਸੀਸੀ 'ਚ ਪਾ ਲਿਆ ਸੀਗਾ। ਹੁਣ ਟਾਇਰ ਨੂੰ ਪੂਰੇ ਜ਼ੋਰ ਨਾਲ ਘੁਮਾ ਦਿਆਂਗੇ ਤੇ ਉੱਪਰ ਇਹਦੇ ਪਾ ਦਿਆਂਗੇ ਡੀਜ਼ਲ, ਸਾਰਾ ਗੰਦਾ ਮੰਦਾ ਰੇਤਾ ਨਿਕਲ ਜੂਗਾ। ਦੋ ਤਿੰਨ ਵਾਰ ਟਾਇਰ ਨੂੰ ਘੁਮਾ ਕੇ ਚੰਗੀ ਤਰ੍ਹਾਂ ਡੀਜ਼ਲ ਸਾਰਾ ਇਹਦੇ ਉੱਤੇ ਆਪਾਂ ਪਾਤਾ ਸੀਗਾ। ਹੁਣ ਚੱਕਿਆ ਆਪਾਂ ਇੱਕ ਕੱਪੜਾ, ਟਾਇਰ ਨੂੰ ਚੰਗੀ ਤਰ੍ਹਾਂ ਘੁਮਾ ਕੇ ਤੇ ਸਾਰੀ ਗਰਾਰੀ ਆਪਾਂ ਸਾਫ਼ ਕਰਤੀ ਸੀਗੀ। ਜਿਹੜਾ ਰੇਤਾ ਸੀਗਾ ਤੇ ਜਿਹੜਾ ਤੇਲ ਤੂਲ ਪਹਿਲਾਂ ਮਗਲੈਲ ਲੱਗਿਆ ਪਿਆ ਸੀਗਾ, ਸਾਰਾ ਸਾਫ਼ ਕਰਤਾ ਸੀਗਾ। ਫੇਰ ਆਪਾਂ ਇੱਕ ਵਾਰ ਘੁਮਾ ਕੇ ਉੱਪਰ ਚੈਨ ਦੇ ਲਾਤਾ ਸੀਗਾ, ਚੈਨ ਵੀ ਦੋਨੇ ਪਾਸੋਂ ਸਾਫ਼ ਕਰਤੀ ਸੀਗੀ। 20-25 ਮਿੰਟਾਂ ਦੀ ਜਦੋਜਹਿਦ ਤੋਂ ਬਾਅਦ ਚੈੱਕ ਕਰੋ ਬਈ, ਚੈਨ ਵੀ ਪੂਰੀ ਸਾਫ਼ ਹੋ ਗਈ ਤੇ ਆਪਣੀ ਗਰਾਰੀ ਵੀ ਚੈੱਕ ਕਰੋ, ਪੂਰੀ ਘੈਂਟ ਬਣ ਗਈ ਸੀਗੀ। ਤੇ ਹੁਣ ਮੈਨੂੰ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਜਿਹੜਾ ਇਹਦਾ ਮੂਹਰਲਾ ਮੱਡ ਗਾਰਡ ਆ, ਇਹ ਆਪਾਂ ਲਾ ਦਈਏ ਜਾਂ ਨਾ ਲਾਹੀਏ? ਜਿਹਦੇ ਜ਼ਿਆਦਾ ਕਮੈਂਟ ਹੋਣਗੇ ਆਪਾਂ ਉਹੀ ਚੀਜ਼ ਕਰਾਂਗੇ, ਦੱਸਿਓ ਕਮੈਂਟ ਕਰਕੇ। ਇੱਕ ਤੁਸੀਂ ਸੋਚਦੇ ਹੋਣੇ ਵੀ ਆ ਫੱਟੀ ਤੇ ਸਟੈਂਡ ਕਿਉਂ ਲਾਇਆ, ਕਿਉਂਕਿ ਬਾਈ ਮਗਰ ਇਹਦੇ ਸੌਕਰਾਂ 'ਚ ਕਿੱਲੀਆਂ ਪਵਾ ਕੇ ਆਪਾਂ ਉੱਚਾ ਚਕਾਇਆ ਸੀਗਾ, ਤਾਂ ਕਰਕੇ ਇਹਦਾ ਵੱਡਾ ਸਟੈਂਡ ਲੱਗਦਾ ਨਹੀਂ ਹੈਗਾ। ਬਾਕੀ ਆਪਾਂ ਅਗਲੇ ਬਲੌਗ 'ਚ ਮਿਲਦੇ ਹਾਂ, ਤੁਹਾਨੂੰ ਦੱਸਿਓ ਹੋਰ ਕੀ ਚੇਂਜ ਕਰੀਏ ਇਹਦੇ ਵਿੱਚ। ਮਿਲਦੇ ਹਾਂ ਤੁਹਾਨੂੰ ਆਪਣੇ ਅਗਲੇ ਮਿੰਨੀ ਬਲੌਗ ਦੇ ਵਿੱਚ।